ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ YouTube channel Mr and Mrs Bassi ਤੇ। ਬਾਸੀ ਸਾਡੀ ਗੋਤ ਹੈ ਜੀ। ਕਾਫੀ ਸਾਰੇ ਕਮੈਂਟ ਆਉਂਦੇ ਨੇ ਕਿ ਤੁਸੀਂ ਬੱਸੀ ਪਠਾਣਾ ਤੋਂ, ਕਿਉਂਕਿ ਉਧਰ ਸਾਡੇ ਜਿਹੜੇ ਸਪੈਲਿੰਗ ਪੈਂਦੇ ਨੇ ਬਾਸੀ ਦੇ, ਉਹ BASSI ਪੈਂਦੇ ਨੇ, ਤਾਂ ਕਈ ਵਾਰ ਬੋਲਣ ਦੇ ਵਿੱਚ ਬੱਸੀ ਬਣ ਜਾਂਦਾ। ਤੇ ਨਹੀਂ ਜੀ, ਆਪਾਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਅਸੀਂ ਹੈਗੇ ਆ ਜੀ ਡਿਸਟ੍ਰਿਕਟ ਸੰਗਰੂਰ ਤੋਂ, ਸੰਗਰੂਰ ਦੇ ਕੋਲ ਸਾਡਾ ਪਿੰਡ ਹੈ ਜੀ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਕਾਫੀ ਸਾਰੇ ਭੈਣ ਭਰਾ ਇਦਾਂ ਆਉਂਦੇ ਨੇ, ਵੀਡੀਓ ਦੇਖ ਲੈਂਦੇ ਨੇ ਤੇ ਵੀਡੀਓ ਵੇਖ ਕੇ ਚਲੇ ਜਾਂਦੇ ਨੇ, ਚੈਨਲ ਨਹੀਂ ਸਬਸਕ੍ਰਾਈਬ ਕਰਦੇ। ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ, ਠੀਕ ਹੈ ਜੀ। ਚਲੋ ਜੀ, ਅੱਜ ਦਾ ਜਿਹੜਾ ਟੌਪਿਕ ਹੈ ਬਹੁਤ ਹੀ ਗੰਭੀਰ ਜਿਹਾ ਟੌਪਿਕ ਹੈ। ਮੈਂ ਚਾਹੁੰਦੀ ਨਹੀਂ ਇਹਨਾਂ ਟੌਪਿਕਾਂ ਤੇ ਵੀਡੀਓ ਬਣਾਉਣੀ, ਕਿਉਂਕਿ ਦੇਖੋ ਆਪਣਾ ਜਿਹੜਾ ਚੈਨਲ ਹੈ ਉਹ ਵਲੌਗਿੰਗ ਵਾਲਾ ਚੈਨਲ ਹੈ, ਤੁਹਾਨੂੰ ਐਂਟਰਟੇਨਮੈਂਟ ਕਰਨਾ ਤੁਹਾਡਾ ਹਨਾ ਉਸ ਚੈਨਲ ਤੇ ਹੁੰਦਾ। ਤੇ ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਨੇ, ਜਿਵੇਂ ਉਹਨਾਂ ਦੇ ਘਰਾਂ ਦੇ ਵਿੱਚ ਕੁਝ ਨਾ ਕੁਝ ਗੱਲਾਂ ਹੁੰਦੀਆਂ ਨੇ ਤਾਂ ਉਹ ਸਾਡੇ ਨਾਲ ਸ਼ੇਅਰ ਕਰਦੇ ਨੇ, ਇੰਸਟਾਗ੍ਰਾਮ ਤੇ ਮੈਸੇਜ ਕਰਦੇ ਨੇ ਵੀ ਅਮਨ ਤੁਸੀਂ ਇਸ ਟੌਪਿਕ ਤੇ ਥੋੜੀ ਜਿਹੀ ਵੀਡੀਓ ਬਣਾਓ ਹਨਾ, ਵੀ ਥੋੜਾ ਲੋਕਾਂ ਨੂੰ ਇਸ ਚੀਜ਼ ਬਾਰੇ ਨੌਲੇਜ ਮਿਲੇ। ਵੈਸੇ ਦੇਖੋ, ਮੈਂ ਕਿਸੇ ਨੂੰ ਕੋਈ ਅੱਜ ਦੇ ਟਾਈਮ 'ਚ ਨਾ ਮੱਤ ਨਹੀਂ ਦੇ ਸਕਦੀ। ਅੱਜ ਦੇ ਟਾਈਮ 'ਚ ਸਾਰੇ ਹੀ ਸਿਆਣੇ ਨੇ, ਸਾਰੇ ਹੀ ਸਮਝਦਾਰ ਨੇ, ਆਪਾਂ ਕੌਣ ਹੁੰਨੇ ਆ ਕਿਸੇ ਨੂੰ ਮੱਤ ਦੇਣ ਵਾਲੇ? ਤੇ ਪਰ ਨਹੀਂ, ਉਹਨਾਂ ਦੇ ਕਾਫੀ ਮੈਸੇਜ ਸੀ, ਕਾਫੀ ਫੋਨ ਕਾਲ ਸੀ ਵੀ ਦੀਦੀ ਪਲੀਜ਼ ਰਿਕੁਐਸਟ ਹੈ ਵੀ ਇਸ ਟੌਪਿਕ ਤੇ ਵੀਡੀਓ ਬਣਾਓ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਇਹ ਜਿਹੜੇ ਟੌਪਿਕਾਂ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਵੀ ਸਾਨੂੰ ਬਣਾਉਣੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ। ਅਗਰ ਬਣਾਉਣੀ ਚਾਹੀਦੀ ਹੈ ਤੇ ਤੁਹਾਡੇ ਨਾਲ ਵੀ ਅਗਰ ਕੁਝ ਇਦਾਂ ਦੀ ਤੁਹਾਡੇ ਆਲੇ ਦੁਆਲੇ ਕੁਝ ਹੁੰਦਾ ਹਨਾ, ਤਾਂ ਜਾਂ ਕੋਈ ਤੁਹਾਡੇ ਨਾਲ ਘਰ ਦੇ ਵਿੱਚ ਇਦਾਂ ਦਾ ਵੀ ਬਿਹੇਵ ਹੁੰਦਾ, ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ ਵੀ ਇਸ ਟੌਪਿਕ ਤੇ ਵੀਡੀਓ ਬਣਾਓ ਜਾਂ ਕਿੱਦਾਂ। ਆਪਾਂ ਸਿਰਫ ਨਾਮ ਨਹੀਂ ਤੁਹਾਡਾ ਵੀਡੀਓ ਦੇ ਵਿੱਚ ਦੱਸਾਂਗੇ, ਤੁਹਾਡਾ ਨਾਮ ਜਿਹੜਾ ਉਹ ਗੁਪਤ ਰੱਖਿਆ ਜਾਏਗਾ, ਬਟ ਆਪਾਂ ਜਿਹੜੀ ਸਟੋਰੀ ਉਹਨੂੰ ਜ਼ਰੂਰ ਆਪਾਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਅਗਰ ਸਾਡੀ ਵੀਡੀਓ ਤੋਂ ਕਿਸੇ ਨੂੰ ਕੋਈ ਸਿੱਖਣ ਨੂੰ ਮਿਲਦਾ ਹੋਇਆ ਤਾਂ ਸਾਡੇ ਵਾਸਤੇ ਬਹੁਤ ਵਧੀਆ ਗੱਲ ਹੈ ਜੀ, ਬਹੁਤ ਚੰਗੀ ਗੱਲ ਹੈ ਸਾਡੇ ਵਾਸਤੇ। ਚਲੋ ਜੀ, ਅੱਜ ਦਾ ਜਿਹੜਾ ਟੌਪਿਕ ਹੈ ਉਹ ਹੈਗਾ ਆਪਣੀਆਂ ਧੀਆਂ ਨੂੰ ਲੈ ਕੇ, ਕੁੜੀਆਂ ਨੂੰ ਲੈ ਕੇ, ਵੀ ਕੁੜੀਆਂ ਨੂੰ ਪੇਕੇ ਘਰੋਂ ਜ਼ਮੀਨ ਜਾਇਦਾਦ ਦੇ ਵਿੱਚੋਂ ਹਿੱਸਾ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ। ਤਾਂ ਬਹੁਤ ਹੀ ਵੱਡੀ ਗੱਲ ਹੈ ਜੀ ਇਸ ਟੌਪਿਕ ਤੇ ਬੋਲਣਾ ਮੇਰੇ ਵਾਸਤੇ ਅੱਜ। ਮੈਨੂੰ ਖੁਦ ਨਹੀਂ ਸਮਝ ਹੈਗੀ ਕਿ ਮੈਂ ਕੀ ਬੋਲਾਂ ਇਸ ਟੌਪਿਕ ਤੇ। ਵੈਸੇ ਜਿੰਨਾ ਕਿ ਮੈਂ ਆਪਣਾ ਆਲਾ ਦੁਆਲਾ, ਜਿੰਨੀ ਕਿ ਮੇਰੀ ਏਜ ਆ, ਉਹਦੇ ਅਕੋਰਡਿੰਗ ਜੋ ਮੈਂ ਹੁਣ ਤੱਕ ਦੇਖਿਆ, ਸੁਣਿਆ ਹੈ ਹਨਾ ਸਾਹਮਣੇ, ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਕੀ ਐਕਸਪੀਰੀਅੰਸ ਰਿਹਾ ਮੇਰਾ ਇਸ ਚੀਜ਼ਾਂ ਦੇ ਵਿੱਚ ਹਨਾ। ਕਾਫੀ ਦੇਖਦੇ ਆਪਾਂ, ਦੇਖੋ ਜਦੋਂ ਆਪਾਂ ਕੁਆਰੇ ਹੁੰਨੇ ਆ ਸਾਰੇ ਭੈਣ ਭਰਾ, ਉਸੇ ਘਰ ਦੇ ਵਿੱਚ ਭਰਾ ਵੀ ਹੁੰਦੇ ਨੇ, ਭੈਣਾਂ ਵੀ ਹੁੰਦੀਆਂ, ਆਪਾਂ ਲੜਦੇ ਵੀ ਆ ਹਨਾ, ਪਿਆਰ ਵੀ ਹੁੰਦਾ, ਲੜਾਈ ਵੀ ਹੁੰਦੀ ਏ। ਬਟ ਇਦਾਂ ਦੀ ਨੌਬਤ ਕਿਉਂ ਪੈਦਾ ਹੋ ਜਾਂਦੀ ਕਿ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਕਿ ਮੇਰਾ ਹਿੱਸਾ ਮੈਨੂੰ ਦੇ ਦਿਓ ਹਨਾ, ਵੀ ਜਾਂ ਵੀ ਇਦਾਂ ਮਨਾਂ ਦੇ ਵਿੱਚ ਫਰਕ ਕਿਉਂ ਪੈ ਜਾਂਦੇ ਨੇ ਇੰਨੇ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਦੇਖੋ, ਜਿਹੜੀ ਮੇਰੀ ਸੋਚ ਹੈ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਧੀ ਆਪਦੇ ਪੇਕੇ ਘਰ ਦੇ ਵਿੱਚੋਂ ਹਿੱਸਾ ਜਿਹੜਾ ਵੀ ਚਾਹੁੰਦੀ ਹੋਵੇ, ਹਨਾ। ਕਿਉਂਕਿ ਜਦੋਂ ਆਪਾਂ ਹਿੱਸੇ ਦੀ ਗੱਲ ਕਰੀਏ ਤਾਂ ਹਿੱਸਾ ਮੰਗ ਲਈਏ ਤੇ ਕਿਤੇ ਨਾ ਕਿਤੇ ਇਹ ਹੋ ਜਾਂਦਾ ਕਿ ਪੇਕਿਆਂ ਨਾਲ ਜਿਹੜਾ ਰਿਸ਼ਤਾ ਉਹ ਆਪਣਾ ਖਤਮ ਹੋ ਜਾਂਦਾ। ਕਿਉਂਕਿ ਕਾਫੀ ਆਪਾਂ ਦੇਖਦੇ ਹਾਂ, ਆਲੇ ਦੁਆਲੇ ਸੁਣਦੇ ਹਾਂ ਕਿ ਆਪਣੇ ਆਲੇ ਦੁਆਲੇ ਦੇਖਦੇ ਵੀ ਆ ਵੀ ਕਿ ਪਤਾ ਲੱਗਦਾ ਵੀ ਇਹਨਾਂ ਨੇ ਆਪਣੇ ਪੇਕਿਆਂ ਤੋਂ ਹਿੱਸਾ ਲੈ ਲਿਆ, ਜ਼ਮੀਨ ਦਾ ਜਿਹੜਾ ਉਹਨਾਂ ਦਾ ਬਣਦਾ ਸੀ ਉਹ ਲੈ ਲਿਆ ਤੇ ਹੁਣ ਉਹ ਪੇਕੇ ਨਹੀਂ ਜਾਂਦੇ ਹੈਗੇ, ਕਹਿੰਦੇ ਨੇ ਕਿ ਬਸ ਤੂੰ ਹਿੱਸਾ ਲੈ ਲਿਆ, ਹੁਣ ਤੇਰੇ ਪੇਕੇ ਖਤਮ ਨੇ। ਤੇ ਦੂਸਰੀ ਗੱਲ ਇਹ ਜਿਹੜੀ ਦੇਖੋ ਮੇਰੀ ਸੋਚ ਹੈ, ਮੈਂ ਨਹੀਂ ਚਾਹੁੰਦੀ ਕਦੀ ਵੀ ਵੀ ਮੈਂ ਇਹ ਚੀਜ਼ ਬਾਰੇ ਸੋਚਾਂ ਕਿ ਮੈਂ ਆਪਣੇ ਪੇਕਿਆਂ ਤੋਂ ਹਿੱਸਾ ਲੈਣਾ, ਜਾਂ ਕੋਈ ਵੀ ਹਨਾ ਭੈਣ ਜਿਹੜੀ ਇਦਾਂ ਸੋਚੇ ਕਿ ਪੇਕਿਆਂ ਤੋਂ ਹਿੱਸਾ ਲੈਣਾ, ਕਿਉਂਕਿ ਦੇਖੋ ਪੇਕੇ ਸਾਰੀ ਉਮਰ ਹੀ ਧੀਆਂ ਨੂੰ ਦਿੰਦੇ ਨੇ, ਠੀਕ ਹੈ। ਤੇ ਸਾਰੀ ਉਮਰ ਹੀ ਧੀਆਂ ਨੂੰ ਉਹ ਦਿੰਦੇ ਨੇ ਪੇਕੇ, ਚਾਹੇ ਕੋਈ ਦਿਨ ਤਿਉਹਾਰ ਹੋ ਗਿਆ ਜਾਂ ਕੋਈ ਉੱਦਾਂ ਹੀ ਆਪਣੇ ਕੋਈ ਦੁੱਖ ਸੁੱਖ ਦੇ ਵਿੱਚ ਜਦੋਂ ਵੀ ਪੇਕੇ ਆਉਂਦੇ ਨੇ, ਖਾਲੀ ਹੱਥ ਨਹੀਂ ਆਉਂਦੇ ਹੈਗੇ। ਇਹ ਇੱਕ ਰੀਤ ਹੀ ਬਣ ਚੁੱਕੀ ਹੈ ਕਿ ਪੇਕਿਆਂ ਨੇ ਜਦੋਂ ਵੀ ਆਉਣਾ ਧੀਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਾ। ਹਾਲਾਂਕਿ ਚਾਹੇ ਧੀਆਂ ਆਪਣੇ ਘਰ ਦੇ ਵਿੱਚ ਸੁਖੀ ਕਿਉਂ ਨਾ ਹੋਣ ਅੱਗੇ ਸਹੁਰੇ ਪਰਿਵਾਰ ਦੇ ਵਿੱਚ, ਫਿਰ ਵੀ ਪੇਕੇ ਹਮੇਸ਼ਾ ਹੀ ਧੀ ਦੇ ਘਰ ਖਾਲੀ ਹੱਥ ਨਹੀਂ ਜਾਂਦੇ। ਤੇ ਜੇ ਆਪਾਂ ਇਹੀ ਚੀਜ਼ ਸੋਚੀਏ ਕਿ ਸਾਡੇ ਪੇਕੇ ਸਦਾ ਹੀ ਸਾਨੂੰ ਦਿੰਦੇ ਨੇ, ਹਨਾ, ਤੇ ਆਪਾਂ ਨੂੰ ਜਿਵੇਂ ਕੁਛ ਕਹਿ ਦਿੰਦੇ ਨੇ, ਕਈ ਫੋਨ ਮੈਸੇਜ ਵਿੱਚ ਇਦਾਂ ਦੇ ਵੀ ਆਏ ਸੀ ਮੈਨੂੰ ਪਰਸਨਲੀ, ਵੀ ਮੈਂ ਪੁੱਛਿਆ, ਕਈਆਂ ਨਾਲ ਡਿਸਕਸ ਕੀਤੀ ਇਸ ਗੱਲ ਤੇ ਵੀ ਕੀ ਕਰਨਾ ਚਾਹੀਦਾ, ਹਨਾ, ਤੇ ਉਹ ਕਹਿੰਦੇ ਵੀ ਕਈ ਕੁੜੀਆਂ ਵੀ ਨੇ ਵੀ ਜਿਹੜੀਆਂ ਆਪਣਾ ਹਿੱਸਾ ਮੰਗਦੀਆਂ ਨੇ ਵੀ ਸਾਨੂੰ ਸਾਡਾ ਹਿੱਸਾ ਦੇ ਦਿਓ, ਵੀ ਚਾਹੇ ਤੁਸੀਂ ਵਰਤੋ ਚਾਹੇ ਨਾ ਵਰਤੋ। ਤਾਂ ਪਹਿਲੀ ਗੱਲ ਦੇਖੋ, ਮੈਂ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗੀ ਕਿ ਧੀਆਂ ਹਿੱਸਾ ਮੰਗਣ। ਵੈਸੇ ਕਹਿਣਗੇ ਵੀ ਅੱਜ ਦੇ ਟਾਈਮ ਦੇ ਵਿੱਚ ਧੀਆਂ ਵੀ ਬਰਾਬਰ ਨੇ, ਹੱਕਦਾਰ ਨੇ, ਹੈਗੀਆਂ ਨੇ ਜੀ। ਹੁਣ ਤਾਂ ਆਪਣੇ ਕਾਨੂੰਨ ਦੇ ਵਿੱਚ ਵੀ ਆ ਗਿਆ ਨਾ ਵੀ ਜਿੰਨਾ ਮੁੰਡਿਆਂ ਦਾ ਹੱਕ ਏ ਜ਼ਮੀਨ ਜਾਇਦਾਦ ਤੇ ਮਾਂ-ਬਾਪ ਦੀ, ਤੇ ਓਨਾ ਹੀ ਧੀਆਂ ਦਾ ਹੱਕ ਏ। ਪਰ ਉਹ ਅਜੇ ਤੱਕ ਕਿਤੇ ਨਾ ਕਿਤੇ ਸਾਡੇ ਸਮਾਜ ਨੇ ਐਕਸੈਪਟ ਨਹੀਂ ਕੀਤੀ ਉਹ ਚੀਜ਼ ਕਿ ਧੀਆਂ ਦਾ ਵੀ ਬਰਾਬਰ ਹੱਕ ਏ, ਇੱਕ ਕਿਹਾ ਜਾਂਦਾ। ਬਟ ਉਹ ਚੀਜ਼ ਅਗਰ ਜੇ ਆਪਾਂ ਲੈਣ ਲੱਗੀਏ ਹਨਾ, ਵੀ ਹੁਣ ਮੈਂ ਜਾਂ ਕਹਿ ਦਾਂ ਜਾਂ ਤੁਸੀਂ ਆਪਣੇ ਤੇ ਲਾਗੂ ਕਰਕੇ ਦੇਖੋ ਵੀ ਆਪਾਂ ਆਪਣੇ ਪੇਰੈਂਟਸ ਨੂੰ ਕਹਿ ਦਈਏ ਵੀ ਸਾਡਾ ਵਿਆਹ ਹੋ ਗਿਆ, ਵੀ ਮੇਰਾ ਜਿਹੜਾ ਹਿੱਸਾ ਬਣਦਾ ਮੈਨੂੰ ਦੇ ਦਿਓ, ਕਿੰਨਾ ਹਨਾ ਅਜੀਬ ਜਿਹਾ ਇਹ ਵਰਡ ਲੱਗਦਾ ਕਿ ਮੇਰਾ ਹਿੱਸਾ ਮੈਨੂੰ ਦੇ ਦਿਓ। ਬੜਾ ਔਕਵਰਡ ਜਿਹਾ ਲੱਗਦਾ ਵੀ ਹਾਏ ਮੇਰਾ ਹਿੱਸਾ ਮੈਨੂੰ ਦੇ ਦਿਓ। ਕਿਤੇ ਨਾ ਕਿਤੇ ਚਾਹੇ ਉਹ ਮਾਂ-ਬਾਪ ਖੁਸ਼ ਹੋ ਕੇ ਦੇ ਦੇਣ, ਪਰ ਕਿਤੇ ਨਾ ਕਿਤੇ ਭਰਾਵਾਂ ਦੇ ਦਿਲਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਕਿ ਸਾਡੀ ਭੈਣ ਸਾਡੇ ਕੋਲੋਂ ਵੀ ਹਿੱਸਾ ਲੈ ਗਈ ਆਪਣਾ, ਹਨਾ। ਤੇ ਉੱਥੋਂ ਹੀ ਮਨਾਂ ਦੇ ਵਿੱਚ ਫਰਕ ਪੈਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਮੇਨ ਗੱਲ ਹੈ। ਤਾਂ ਇਹੀ ਚੀਜ਼ ਰੱਖਿਆ ਕਰੋ ਕਿ ਸਿਰਫ ਭਰਾਵਾਂ ਨੂੰ, ਭਰਜਾਈਆਂ ਨੂੰ ਇਹੀ ਕਿਹਾ ਕਰੋ ਵੀ ਸਦਾ ਸਾਡੇ ਮਗਰ ਆਉਂਦੇ ਰਹੋ, ਸਾਡੇ ਦੁੱਖ ਸੁੱਖ ਦੇ ਵਿੱਚ ਆਉਂਦੇ ਰਹੋ, ਸਾਨੂੰ ਕੋਈ ਹਿੱਸਿਆਂ ਦੀ ਲੋੜ ਨਹੀਂ। ਸਾਡਾ ਹਿੱਸੇ ਜੋ ਆਉਂਦਾ ਨਾ ਸਾਡੇ ਹਿੱਸੇ, ਜਿਵੇਂ ਤੁਹਾਡਾ ਪਿਆਰ ਹੋ ਗਿਆ ਭਰਾ ਭਰਜਾਈ ਦਾ, ਪੇਕਿਆਂ ਦਾ ਪਿਆਰ ਹੋ ਗਿਆ, ਉਹੀ ਸਾਡੇ ਹਿੱਸੇ ਆਉਂਦਾ ਤੇ ਉਹੀ ਸਾਨੂੰ ਟਾਈਮ ਟੂ ਟਾਈਮ ਦਿੰਦੇ ਰਹੋ, ਜਿਹੜੀ ਮੇਰੀ ਸੋਚ ਹੈ ਜੀ। ਦੇਖੋ, ਕਿਉਂਕਿ ਦੇਖੋ ਜੀ, ਜ਼ਮੀਨ ਜਾਇਦਾਦ ਇੱਥੇ ਹੀ ਰਹਿ ਜਾਣੀ ਹੈ, ਕਿਸੇ ਨੇ ਨਾਲ ਨਹੀਂ ਲੈ ਕੇ ਜਾਣੀ ਹੈਗੀ। ਜਿਹੜੇ ਪਹਿਲਾਂ ਆਪਣੇ ਤੋਂ ਚਲੇ ਗਏ ਉਹ ਕੀ ਜ਼ਮੀਨ ਜਾਇਦਾਦ ਨਾਲ ਲੈ ਗਏ, ਹਨਾ? ਤੇ ਇੱਕ ਚਲੋ ਜੇ ਬਹੁਤੀ ਗੱਲ ਹੈ, ਚਲੋ ਆਪਣੇ ਕੋਲ ਕਿਸੇ ਕੋਲ 10 ਕਿੱਲੇ ਨੇ, 20 ਕਿੱਲੇ ਨੇ, 50 ਕਿੱਲੇ ਨੇ, ਹਨਾ, ਕਿਸੇ ਦੇ ਭਰਾ ਨੂੰ ਆਉਂਦੇ, ਤਾਂ ਉਹਦੇ ਵਿੱਚੋਂ ਜੇ ਆਪਾਂ ਨੂੰ ਸਾਰਿਆਂ ਨੂੰ ਕੱਟ ਕਟਾ ਕੇ ਜੇ 5-10 ਕਿੱਲੇ ਮਿਲਦੇ ਵੀ ਆ, ਜੇ 50 ਕਿੱਲਿਆਂ ਦੇ ਵਿੱਚੋਂ 5 ਮਿਲ ਗਏ ਤਾਂ 10 ਕਿੱਲਿਆਂ ਦੇ ਵਿੱਚੋਂ 3 ਮਿਲ ਗਏ, ਹਨਾ, ਤਾਂ ਉਹ ਸਾਰੀ ਉਮਰ ਤਾਂ ਉਹ ਦੇਖੋ ਲੰਘਣੀ ਨਹੀਂ ਉਹ ਕਿੱਲਿਆਂ ਦੇ ਨਾਲ। ਜਿਹੜਾ ਸੁੱਖ ਆਪਾਂ ਨੂੰ ਸਹੁਰੇ ਘਰ ਦੇ ਵਿੱਚ ਮਿਲਣਾ, ਹਨਾ, ਜਾਂ ਪਤੀ ਨੇ ਸੁੱਖ ਦੇਣਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਜ਼ਰੂਰੀ ਨਹੀਂ ਕਿ ਪੇਕਿਆਂ ਤੋਂ ਹੀ ਜਿਹੜੀ ਚੀਜ਼ ਆਵੇ ਉਹਦੇ ਨਾਲ ਹੀ ਆਪਾਂ ਨੂੰ ਸੁੱਖ ਮਿਲਣਾ, ਨਹੀਂ, ਹਨਾ। ਤੇ ਇਸ ਕਰਕੇ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਉਹ ਧੀਆਂ ਨੂੰ ਵੀ, ਵੀ ਜਿਹੜੀਆਂ ਹਿੱਸੇ ਕਹਿੰਦੀਆਂ ਨੇ ਵੀ ਸਾਡਾ ਹਿੱਸਾ ਬਣਦਾ ਸਾਨੂੰ ਦਿਓ, ਹਨਾ, ਪੇਕਿਆਂ ਨਾਲ ਨੂੰ ਇਹ ਚੀਜ਼ ਕਹਿੰਦੀਆਂ ਨੇ, ਤਾਂ ਕਿਤੇ ਨਾ ਕਿਤੇ ਇਹ ਚੀਜ਼ ਗਲਤ ਲੱਗਦੀ ਹੈ ਮੈਨੂੰ। ਹਾਂ, ਆਪਣੀ ਮਰਜ਼ੀ ਨਾਲ ਪੇਕੇ ਦੇ ਰਹੇ ਨੇ, ਉਹ ਗੱਲ ਵੱਖਰੀ ਹੈ, ਹਨਾ, ਵੀ ਜਿਵੇਂ ਤੁਹਾਡੇ ਭਰਾ ਹੋ ਗਏ ਜਾਂ ਤੁਹਾਡੇ ਵੀ ਮੰਮੀ ਡੈਡੀ ਹੋ ਗਏ, ਉਹਨਾਂ ਸਾਰਿਆਂ ਦੀ ਸਹਿਮਤੀ ਹੈ ਵੀ ਆਪਾਂ ਆਪਣੀ ਧੀ ਨੂੰ ਜਿਹੜਾ ਉਹਦਾ ਹਿੱਸਾ ਬਣਦਾ, ਜਿੰਨੀ ਜਾਇਦਾਦ ਬਣਦੀ ਹੈ, ਵੀ ਆਪਾਂ ਨੂੰ ਦੇਣੀ ਚਾਹੀਦੀ ਹੈ ਆਪਣੀ ਖੁਸ਼ੀ ਨਾਲ। ਜਦੋਂ ਖੁਦ ਉਹ ਕਹਿਣ ਕਿ ਹਾਂ ਹਾਂ ਨਹੀਂ, ਤੇਰਾ ਵੀ ਪੂਰਾ ਹੱਕ ਇਸ ਘਰ ਦੇ ਵਿੱਚ, ਜਿੰਨਾ ਤੇਰਾ ਬਣਦਾ ਤੂੰ ਲੈ ਸਕਦੀ ਆ, ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਅਸੀਂ ਹਮੇਸ਼ਾ ਹੀ ਤੇਰੇ ਆਉਂਦੇ ਜਾਂਦੇ ਰਹਾਂਗੇ ਨਾ, ਉਹ ਗੱਲ ਅਲੱਗ ਹੈ। ਜਦੋਂ ਕਿਤੇ ਨਾ ਕਿਤੇ ਵੀ ਆਪਣੇ ਮਨਾਂ 'ਚ ਫਰਕ ਪੈਣ ਲੱਗ ਜਾਂਦਾ, ਕਾਫੀ ਲੋਕਾਂ ਦੀ ਸੋਚ ਇਦਾਂ ਹੁੰਦੀ ਵੀ ਜਿਵੇਂ ਵੀ ਜਿੰਨਾ ਚਿਰ ਤਾਂ ਭਰਾ ਕੁਆਰਾ ਓਨਾ ਚਿਰ ਤਾਂ ਸਾਰਾ ਕੁਝ ਠੀਕ ਚੱਲਦਾ ਹੁੰਦਾ, ਜਦੋਂ ਭਰਾ ਕਿਤੇ ਨਾ ਕਿਤੇ ਵਿਆਹਿਆ ਜਾਂਦਾ ਹਨਾ, ਉਦੋਂ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਫਰਕ ਪੈਣੇ ਸ਼ੁਰੂ ਹੋ ਜਾਂਦੇ ਆ। ਤਾਂ ਉੱਥੋਂ ਹੀ ਜਿਹੜੀਆਂ ਹਿੱਸੇ ਵਾਲੀਆਂ ਗੱਲਾਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ ਵੀ ਹਾਂ ਮੇਰਾ ਹਿੱਸਾ ਦੇ ਦਿਓ, ਵੀ ਜਾਂ ਤੂੰ ਆਪਣਾ ਹਿੱਸਾ ਲੈ ਲੈ ਹਨਾ, ਤੈਨੂੰ ਜ਼ਿਆਦਾ ਇੱਥੇ ਆ ਕੇ ਬੋਲਣ ਦੀ ਲੋੜ ਨਹੀਂ। ਪਹਿਲੀ ਗੱਲ ਤਾਂ ਇਹ ਦੇਖੋ ਵੀ ਆਪਣਾ ਜਿੰਨਾ ਰਿਸ਼ਤਾ ਬਣਦਾ ਸਿਰਫ ਉਹਦੇ ਦਾਇਰੇ ਵਿੱਚ ਹੀ ਆਪਾਂ ਨੂੰ ਰਹਿਣਾ ਚਾਹੀਦਾ, ਨਾ ਕਿ ਆਪਾਂ ਨੂੰ ਦੂਸਰੇ ਘਰ ਜਾ ਕੇ ਸਲਾਹ ਦੇਣੀ ਚਾਹੀਦੀ। ਕਿਉਂਕਿ ਜਦੋਂ ਕੁੜੀਆਂ ਦਾ ਵਿਆਹ ਹੋ ਜਾਂਦਾ ਤਾਂ ਜਿਹੜੇ ਪੇਕੇ ਨੇ ਉਹ ਆਪਣੇ ਵਾਸਤੇ ਦੂਸਰਾ ਘਰ ਹੋ ਜਾਂਦੇ ਨੇ, ਠੀਕ ਹੈ ਨਾ। ਕਿਉਂਕਿ ਜਦੋਂ ਆਪਾਂ ਉੱਥੇ ਜਾ ਕੇ ਬੋਲਦੇ ਹਾਂ ਆਪਣੀ ਪੇਕਿਆਂ ਵਾਲੀ ਫੈਮਿਲੀ ਦੇ ਵਿੱਚ, ਖਾਸ ਕਰਕੇ ਉਦੋਂ ਜਦੋਂ ਆਪਣੇ ਯਾਨੀ ਕਿ ਭਰਾ ਜਿਹੜੇ ਨੇ ਵਿਆਹੇ ਜਾਂਦੇ ਨੇ, ਆਪਣੀਆਂ ਭਰਜਾਈਆਂ ਆ ਜਾਂਦੀਆਂ, ਤੇ ਜਦੋਂ ਆਪਾਂ ਜਾ ਕੇ ਬੋਲਦੇ ਹਾਂ ਹਨਾ ਵੀ ਆਹ ਗੱਲ ਐਦਾਂ ਹੋਣੀ ਚਾਹੀਦੀ ਸੀ, ਇਹ ਹੋਣਾ ਚਾਹੀਦਾ, ਉਹ ਹੋਣਾ ਚਾਹੀਦਾ ਸੀ, ਤਾਂ ਉੱਥੋਂ ਹੀ ਫਰਕ ਪੈਣੇ ਸ਼ੁਰੂ ਹੋ ਜਾਂਦੇ ਆ। ਤੁਸੀਂ ਅੰਡਰਸਟੈਂਡ ਕਰਦੇ ਹੋ ਮੇਰੀ ਗੱਲ ਨੂੰ ਸਾਰੇ ਜਾਣੇ, ਤੁਸੀਂ ਸਾਰੇ ਸਮਝਦਾਰ ਹੋ, ਮੈਨੂੰ ਪਤਾ ਇੰਨੀ ਸਮਝਦਾਰ ਮੈਂ ਹੈ ਨਹੀਂ ਹਨਾ ਜਿਹੜਾ ਮੈਂ ਅੱਜ ਇਹ ਗੱਲ ਕਰ ਰਹੀ ਹਾਂ ਇਸ ਟੌਪਿਕ ਤੇ, ਪਰ ਮੈਨੂੰ ਕਿਹਾ ਗਿਆ, ਮੈਂ ਤਾਂ ਇਹ ਗੱਲ ਕਰ ਰਹੀ ਹਾਂ। ਜਦੋਂ ਆਪਾਂ ਜਾ ਕੇ ਦੂਸਰੇ ਦੇ ਘਰ ਵਿੱਚ ਦਖਲਅੰਦਾਜ਼ੀ ਸ਼ੁਰੂ ਕਰ ਦਿੰਦੇ ਆ, ਉੱਥੇ ਕਿਤੇ ਨਾ ਕਿਤੇ ਮਨਾਂ 'ਚ ਫਰਕ ਪੈਣ ਲੱਗ ਜਾਂਦਾ। ਫਿਰ ਅਗਲਾ ਕਹਿ ਦਿੰਦਾ ਵੀ ਯਾਰ ਰੋਜ਼-ਰੋਜ਼ ਦੇ ਕੰਜਰ ਕਲੇਸ਼ ਨਾਲੋਂ ਇਹਦਾ ਜਿਹੜਾ ਕੁਝ ਬਣਦਾ ਇਹਨੂੰ ਦਿਓ ਤੇ ਗੱਲ ਖਤਮ ਕਰੋ। ਤੇ ਤੁਸੀਂ ਸੋਚ ਕੇ ਦੇਖੋ, ਆਪਾਂ ਹਿੱਸਾ ਲੈ ਲਿਆ ਹਨਾ, ਆਪਾਂ ਵੀ ਉਸ ਟਾਈਮ ਗੁੱਸੇ 'ਚ ਆ ਕਹਿੰਦੇ ਵੀ ਹਾਂ ਹਾਂ ਜੋ ਮੇਰਾ ਬਣਦਾ ਮੈਨੂੰ ਦੇ ਦਿਓ, ਬਸ ਮੇਰਾ ਖਤਮ ਹੈ ਤੁਹਾਡੇ ਨਾਲ। ਪਰ ਨਹੀਂ, ਕੁਛ ਜਿਹੜੀ ਦੁਨੀਆਦਾਰੀ ਹੋ ਗਈ ਨਾ, ਉਹਨੂੰ ਸਾਂਭਣਾ ਬੜੀ ਵੱਡੀ ਗੱਲ ਹੈ, ਦੁਨੀਆਦਾਰੀ ਦੇਖਣੀ ਹਨਾ। ਵੀ ਕੁਝ ਪ੍ਰੋਗਰਾਮ, ਕੁਝ ਘਰ ਦੇ ਵਿੱਚ ਇਦਾਂ ਦਾ ਮਾਹੌਲ ਹੋ ਜਾਂਦਾ ਸਹੁਰਾ ਫੈਮਿਲੀ ਦੇ ਵਿੱਚ ਜਿੱਥੇ ਪੇਕਿਆਂ ਦਾ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ, ਤਾਂ ਉੱਥੇ ਉਸ ਟਾਈਮ ਤੁਸੀਂ ਦੇਖੋ ਜ਼ਮੀਨ ਨਹੀਂ ਖੜਦੀ, ਪੈਸਾ ਨਹੀਂ ਖੜਦਾ ਤੇ ਨਾ ਹੀ ਕੋਈ ਬਗਾਨਾ ਖੜਦਾ। ਜਿੱਥੇ ਆਪਣੇ ਭੈਣ ਭਰਾਵਾਂ ਨੇ ਖਲੋ ਜਾਣਾ, ਉੱਥੇ ਤੀਜਾ ਬੰਦਾ ਕੋਈ ਨਹੀਂ ਖਲੋਂਦਾ ਹੈਗਾ, ਤੇ ਨਾ ਹੀ ਤੀਜੇ ਨੂੰ ਖੜਾ ਕੇ ਉਹ ਮਨ ਨੂੰ ਤਸੱਲੀ ਮਿਲਦੀ ਹੈ ਕਿ ਹਾਂ ਕੋਈ ਗੱਲ ਨਹੀਂ ਵੀ ਸਾਡੇ ਨਾਲ ਤਾਂ ਖਲੋ ਗਿਆ ਫਲਾਣਾ ਆ ਕੇ। ਕਿਉਂਕਿ ਸਾਰਾ ਕੁਝ ਦੇਖੋ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਆਪਾਂ ਸਾਰਾ ਕੁਝ ਖਰੀਦ ਸਕਦੇ ਹਾਂ ਪੈਸੇ ਨਾਲ, ਪਰ ਭੈਣ ਭਰਾ ਨਹੀਂ ਖਰੀਦ ਸਕਦੇ ਹੈਗੇ। ਇਸ ਕਰਕੇ ਜਿਹੜੀਆਂ ਭੈਣਾਂ ਆਪਣੇ ਮੂੰਹ ਤੋਂ ਕਹਿੰਦੀਆਂ ਨੇ ਕਿ ਮੇਰਾ ਹਿੱਸਾ ਦੇ ਦਿਓ, ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦੀ ਹਾਂ ਵੀ ਹਿੱਸੇ ਵਾੜੀਆਂ ਸਾਰਾ ਕੁਝ ਇੱਥੇ ਰਹਿ ਜਾਣਾ, ਭੈਣ ਭਰਾ ਦੁਬਾਰਾ ਨਹੀਂ ਮਿਲਣੇ। ਇਸ ਤੋਂ ਚੰਗਾ ਹੈ ਕਿ ਆਪਣੇ ਭੈਣ ਭਰਾਵਾਂ ਨਾਲ ਪਿਆਰ ਨਾਲ ਰਹੋ।
ਹਾਂ, ਜਿਹੜੀ ਦੂਸਰੀ ਗੱਲ ਹੈ, ਜਿਹੜੀ ਮੈਂ ਇੰਟਰਫੇਅਰ ਵਾਲੀ ਗੱਲ ਕੀਤੀ, ਜਿੱਥੋਂ ਇਹ ਕੰਮ ਸ਼ੁਰੂ ਹੁੰਦੇ ਨੇ ਜ਼ਮੀਨ ਜਾਇਦਾਦ ਦੇ ਹਿੱਸਿਆਂ ਨੂੰ ਲੈ ਕੇ, ਹਨਾ, ਉਹ ਇਹ ਹੁੰਦਾ ਕਿ ਜਦੋਂ ਆਪਾਂ ਦਖਲਅੰਦਾਜ਼ੀ ਕਰਦੇ, ਜਿਵੇਂ ਮੈਂ ਤੁਹਾਨੂੰ ਦੱਸਿਆ, ਤਾਂ ਪਹਿਲੀ ਗੱਲ ਇਹ ਹੈ ਕਿ ਪਲੀਜ਼ ਸਾਰਿਆਂ ਨੂੰ ਰਿਕਵੈਸਟ ਹੈ, ਦੂਸਰੇ ਦੇ ਘਰ ਵਿੱਚ ਜਾ ਕੇ ਦਖਲਅੰਦਾਜ਼ੀ ਨਾ ਕਰਿਆ ਕਰੋ। ਕਿਉਂਕਿ ਦੇਖੋ, ਚਾਹੇ ਆਪਾਂ ਉਸ ਘਰ ਦੀਆਂ ਧੀਆਂ ਹੁੰਦੀਆਂ, ਪਰ ਜਦੋਂ ਕਿਤੇ ਨਾ ਕਿਤੇ ਆਪਾਂ ਜਾ ਕੇ ਦਖਲਅੰਦਾਜ਼ੀ ਕਿਉਂ ਕਰਦੇ ਹਾਂ? ਕਿਉਂਕਿ ਸਾਡੀ ਮਾਂ ਹੁੰਦੀ ਉੱਥੇ ਤੇ ਉਹ ਜਿਹੜੀ ਭਰਜਾਈ ਹੁੰਦੀ, ਉਹਦੀ ਉਹ ਸੱਸ ਹੁੰਦੀ ਏ। ਤਾਂ ਆਪਾਂ ਨੂੰ ਸ਼ਾਇਦ ਐਂ ਲੱਗਦਾ ਵੀ ਸਾਡੀ ਮਾਂ ਨਾਲ ਗਲਤ ਹੋ ਰਿਹਾ ਜਾਂ ਹਨਾ ਵੀ ਸਾਡਾ ਭਰਾ ਜਿਹੜਾ ਹੁਣ ਸਾਡੀ ਮਾਂ ਵੱਲ ਵੀ ਮਾਂ ਦਾ ਮੋਹ ਨਹੀਂ ਕਰਦਾ। ਨਹੀਂ, ਉਹ ਜਿਵੇਂ ਦਾ ਉਹਨਾਂ ਦੇ ਘਰ ਦਾ ਮਾਹੌਲ ਹੁੰਦਾ, ਉਹਨਾਂ ਦੇ ਹਿਸਾਬ ਨਾਲ ਉਹ ਸਾਰਾ ਕੁਝ ਸਹੀ ਚੱਲ ਰਿਹਾ ਹੁੰਦਾ। ਪਰ ਆਪਣੀ ਸੋਚ ਇਹ ਹੁੰਦੀ ਵੀ ਨਹੀਂ ਯਾਰ, ਸਾਡੀ ਮਾਂ ਨਾਲ ਸਹੀ ਬਿਹੇਵ ਨਹੀਂ ਕਰ ਰਹੇ ਉਹ, ਹਨਾ, ਸਾਡਾ ਭਰਾ ਹੁਣ ਸਾਡੀ ਮੰਮੀ ਨੂੰ ਪੁੱਛ ਨਹੀਂ ਰਿਹਾ ਹੈਗਾ। ਇਹ ਚੀਜ਼ਾਂ ਤੁਸੀਂ ਛੱਡ ਦਿਆ ਕਰੋ ਦਿਮਾਗ 'ਚੋਂ। ਕਿਉਂ? ਤੁਸੀਂ ਉਹਨਾਂ ਦੀ ਜਗ੍ਹਾ ਤੇ ਆਪਣੇ ਆਪ ਨੂੰ ਰੱਖ ਕੇ ਦੇਖਿਆ ਕਰੋ ਕਿ ਹੁਣ ਜਿਹੜਾ ਮੇਰਾ ਭਰਾ ਵਿਆਹਿਆ ਗਿਆ, ਉਹਦੀ ਘਰ ਵਾਲੀ ਦੀ ਜਿਹੜੀ ਮੇਰੀ ਮਾਂ ਹੈ, ਉਹ ਸੱਸ ਲੱਗਦੀ ਹੈ, ਠੀਕ ਹੈ। ਤੁਹਾਨੂੰ ਵੀ ਪਤਾ ਨੂੰਹ ਸੱਸ ਦਾ ਰਿਸ਼ਤਾ, ਹਨਾ, ਆ ਜਿਹੜੀਆਂ ਭੈਣਾਂ ਵਿਆਹੀਆਂ ਸਭ ਨੂੰ ਪਤਾ, ਤੁਸੀਂ ਤੁਹਾਡੀਆਂ ਵੀ ਆਪਣੀਆਂ, ਸਾਡੀਆਂ ਸਾਰਿਆਂ ਦੀਆਂ ਸੱਸਾਂ ਨੇ, ਹਨਾ, ਵੀ ਸਾਡਾ ਨੂੰਹ ਸੱਸ ਦਾ ਰਿਸ਼ਤਾ ਕਿੱਦਾਂ ਦਾ, ਹਨਾ। ਇਸ ਤਰੀਕੇ ਨਾਲ ਉਹ ਵੀ ਤਾਂ ਆਪਣੀ ਮਾਂ ਵੀ ਜਿਹੜੀ ਉਹ ਸੱਸ ਬਣ ਚੁੱਕੀ ਹੁੰਦੀ, ਉਹਦੀ ਵੀ ਨੂੰਹ ਆ ਚੁੱਕੀ ਹੁੰਦੀ, ਤੇ ਉਹਨਾਂ ਦਾ ਜਿਹੜੀ ਅੰਡਰਸਟੈਂਡਿੰਗ ਉਹ ਉਹਨਾਂ ਨੂੰ ਪਤਾ। ਆਪਣਾ ਮਤਲਬ ਨਹੀਂ ਬਣਦਾ ਜਾ ਕੇ ਕਹਿਣ ਦਾ ਵੀ ਹਾਂ ਤੁਸੀਂ ਮੇਰੀ ਮੰਮੀ ਨਾਲ ਇਦਾਂ ਕਰਦੇ ਹੋ, ਇਹ ਉਹ। ਉੱਥੋਂ ਫਰਕ ਪੈਣੇ ਸ਼ੁਰੂ ਹੋ ਜਾਂਦੇ ਆ, ਉੱਥੋਂ ਹੀ ਕੰਮ ਵੱਧਦਾ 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 ਅੱਗੇ ਜ਼ਮੀਨ ਜਾਇਦਾਦ ਤੱਕ ਗੱਲ ਜਿਹੜੀ ਪਹੁੰਚ ਜਾਂਦੀ ਹੈ। ਤਾਂ ਇਹ ਚੀਜ਼ ਨੂੰ ਲੈ ਕੇ ਮੈਨੂੰ ਦੇਖੋ ਇਹੀ ਫੀਲ ਹੁੰਦਾ ਕਿ ਆਪਾਂ ਨੂੰ ਹਿੱਸਾ ਜਿਹੜਾ ਨਹੀਂ ਲੈਣਾ ਚਾਹੀਦਾ ਪੇਕਿਆਂ ਤੋਂ। ਬਸ ਮੈਂ ਤਾਂ ਇਹ ਕਹਿੰਦੀ ਹੁੰਦੀ ਹਾਂ, ਪਿਛਲੇ ਤੁਸੀਂ ਮੇਰੇ ਸਾਰੇ ਭੈਣ ਭਰਾ ਵਲੌਗ ਦੇਖਦੇ ਹੋ, ਮੈਂ ਹਮੇਸ਼ਾ ਇਹ ਕਹਿੰਦੀ ਹੁੰਦੀ ਕਿ ਜਿੱਥੇ ਭੈਣ ਭਰਾਵਾਂ ਨੇ ਖੜ ਜਾਣਾ, ਉੱਥੇ ਕੋਈ ਦੂਜਾ ਤੀਜਾ ਬੰਦਾ ਮੈਟਰ ਨਹੀਂ ਕਰਦਾ, ਕੋਈ ਪੈਸਾ ਕੰਮ ਨਹੀਂ ਆਉਂਦਾ, ਕੋਈ ਜ਼ਮੀਨ ਜਾਇਦਾਦ ਕੰਮ ਨਹੀਂ ਆਉਂਦੀ ਹੈਗੀ, ਠੀਕ ਹੈ ਨਾ ਜੀ। ਚਾਹੇ ਦੇਖੋ, ਦੂਸਰੀ ਗੱਲ ਇਹ ਹੈ, ਜੇ ਤੁਹਾਡਾ ਆਪਣਾ ਕੋਈ ਲੜਾਈ ਝਗੜਾ ਹੋ ਵੀ ਗਿਆ ਭੈਣ ਭਰਾਵਾਂ ਦੇ ਵਿੱਚ, ਤਾਂ ਉਹ ਸਿਰਫ ਥੋੜੇ ਟਾਈਮ ਵਾਸਤੇ ਰੱਖੋ, ਜ਼ਿਆਦਾ ਟਾਈਮ ਉਹ ਗੱਲਾਂ ਦਿਲ 'ਚ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਗੱਲ ਜਿੰਨੀ ਵਧਾਈ ਜਾਵਾਂਗੇ ਉਨੀ ਵਧੀ ਜਾਣੀ ਹੈ। ਹਾਂ, ਜਦੋਂ ਆਪਾਂ ਕੁਆਰੇ ਹੁੰਦੇ ਲੜਦੇ ਹਾਂ, ਉਦੋਂ ਵੀ ਤਾਂ ਆਪਾਂ ਨੂੰ ਗੁੱਸਾ ਆਉਂਦਾ ਇੱਕ ਦੂਜੇ ਤੇ, ਹਨਾ, ਉਦੋਂ ਵੀ ਤਾਂ ਆਪਾਂ 5-10 ਮਿੰਟ ਨਾਰਾਜ਼ ਰਹਿੰਦੇ, ਫਿਰ ਵੀ ਇੱਕ ਦੂਜੇ ਨਾਲ ਬੋਲਣ ਲੱਗ ਜਾਂਦੇ ਹਾਂ। ਕਿਉਂ ਵੱਡੇ ਹੋ ਕੇ ਉਹ ਮਸਲੇ ਇੰਨੇ ਵੱਡੇ ਕਾਹਤੋਂ ਹੋ ਜਾਂਦੇ ਕਿ ਜਿਹੜੇ ਸੁਲਝਦੇ ਨਹੀਂ, ਬਕਾਇਦਾ ਹੋਰ ਉਲਝੀ ਜਾਂਦੇ ਆ? ਕਿਉਂ? ਕਿਉਂਕਿ ਆਪਾਂ ਈਗੋ 'ਚ ਆ ਜਾਂਦੇ ਆ ਵੀ ਨਾ ਨਾ ਮੇਰੇ ਭਰਾ ਨੇ ਜਾਂ ਮੇਰੀ ਭਰਜਾਈ ਨੇ ਮੈਨੂੰ ਇਹ ਗੱਲ ਕਹੀ ਜਾਂ ਮੇਰੀ ਨਨਾਣ ਨੇ ਮੈਨੂੰ ਇਹ ਗੱਲ ਕਹੀ, ਮੈਂ ਤਾਂ ਨਹੀਂ ਬੁਲਾਉਂਦੀ ਹੈਗੀ। ਨਹੀਂ, ਇਹ ਚੀਜ਼ਾਂ ਉੱਥੇ ਹੀ ਖਤਮ ਕਰ ਦਿਆ ਕਰੋ। ਕੁਛ ਨਹੀਂ ਹੁੰਦਾ ਹੈਗਾ ਉਹਦੇ ਵਿੱਚ, ਕੋਈ ਇਹ ਨਹੀਂ ਹੋ ਚੱਲਾ ਵੀ ਨਾ ਤੁਸੀਂ ਜੇ ਪਹਿਲਾਂ ਹੁਣ ਜੇ ਮੈਂ ਹੀ ਕਹਿ ਦਾਂ ਜਾਂ ਮੈਂ ਆਪਣੀ ਭਰਜਾਈ ਨੂੰ ਕੁਛ ਕਿਹਾ ਜਾਂ ਮੇਰੀ ਭਰਜਾਈ ਚਲੋ ਹਜੇ ਤੱਕ ਆਈ ਨਹੀਂ ਹੈਗੀ, ਆਉਣ ਵਾਲੇ ਸਮੇਂ ਜਦੋਂ ਆਉਣਗੇ ਦੇਖਾਂਗੇ ਨਾ, ਤੇ ਮੈਂ ਕਹਿੰਦਾ ਨਾ ਮੈਨੂੰ ਤੇ ਇਹ ਕਿਹਾ, ਹੁਣ ਤੇ ਮੈਂ ਬੁਲਾਉਣਾ ਹੀ ਨਹੀਂ, ਮੈਂ ਤਾਂ ਪੇਕੇ ਵੜਦੀ ਨਹੀਂ। ਦੇਖੋ, ਪੇਕੇ ਇੱਕ ਇਹੋ ਜਿਹੀ ਚੀਜ਼ ਹੈ, ਉਹ ਛੱਡਣ ਵਾਲੀ ਚੀਜ਼ ਨਹੀਂ ਹੈਗੀ, ਚਾਹੇ ਕੁਛ ਮਰਜ਼ੀ ਹੋ ਜੇ। ਪੇਕੇ ਚੰਗੇ ਹੋਣ, ਮਾੜੇ ਹੋਣ, ਆਪਾਂ ਨੂੰ ਕੁਛ ਮੰਦਾ ਚੰਗਾ ਉਹਨਾਂ ਨੇ ਮਾੜਾ ਚੰਗਾ ਬੋਲ ਵੀ ਦਿੱਤਾ ਤੇ ਕੋਈ ਗੱਲ ਨਹੀਂ। ਕੁਆਰੇ ਹੁੰਦਿਆਂ ਤਾਂ ਸਾਨੂੰ ਸਾਡੇ ਭੈਣ ਭਰਾ ਬੋਲਦੇ ਸੀ, ਸਾਡੇ ਮਾਂ-ਬਾਪ ਬੋਲਦੇ ਸੀ। ਵਿਆਹ ਤੋਂ ਬਾਅਦ ਅਜਿਹਾ ਕੀ ਹੋ ਜਾਂਦਾ ਕਿ ਜਿਹੜਾ ਸਾਡੇ ਕੋਲ ਬਰਦਾਸ਼ਤ ਨਹੀਂ ਹੁੰਦਾ ਹੈਗਾ। ਤੇ ਇਹ ਚੀਜ਼ਾਂ ਨੂੰ ਜੇ ਕੋਈ ਤੁਹਾਡੀ ਗੱਲਬਾਤ, ਪਹਿਲੀ ਗੱਲ ਤਾਂ ਪੇਕੇ ਜਾਓ, ਆਪਾਂ ਦੇਖੋ ਇੱਕ ਦੋ ਦਿਨਾਂ ਵਾਸਤੇ ਜਾਂਦੇ ਹਾਂ, ਕਿਸੇ ਕੋਲ ਇੰਨਾ ਟਾਈਮ ਨਹੀਂ ਅੱਜ ਦੇ ਟਾਈਮ ਦੇ ਵਿੱਚ ਕਿ ਉੱਥੇ ਜਾ ਜਾ ਕੇ ਹਫਤਾ 10 ਦਿਨ ਬੈਠਾ ਰਵੇ। ਤੇ ਜੇ ਕਿਤੇ ਹਫਤਾ 10 ਦਿਨ ਤੁਹਾਨੂੰ ਛੁੱਟੀਆਂ ਮਿਲਦੀਆਂ, ਤੁਸੀਂ ਜਾਂਦੇ ਵੀ ਇੰਜੋਏ ਕਰੋ ਲਾਈਫ ਨੂੰ ਨਾ। ਉਹਨਾਂ ਦੇ ਜਿਹੜੇ ਘਰ ਦੇ ਗੱਲਾਂ ਬਾਤਾਂ ਨੇ, ਉਹਨਾਂ ਵਿੱਚ ਇੰਟਰਫੇਅਰ ਨਾ ਕਰੋ, ਜਿੱਦਾਂ ਚੱਲਦਾ ਉਹਨੂੰ ਕਹੋ ਤੁਸੀਂ ਦੇਖੋ, ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ ਨਾ, ਵੀ ਤੁਸੀਂ ਆਪਣੇ ਘਰ ਦਾ ਮਾਹੌਲ ਜਿਹੜਾ ਤੁਹਾਨੂੰ ਪਤਾ ਕਿੱਦਾਂ ਚਲਾਉਣਾ ਤੁਹਾਡਾ ਘਰ, ਉਹ ਤੁਹਾਨੂੰ ਪਤਾ ਹੈ।
ਠੀਕ ਹੈ ਜੀ। ਇੱਥੋਂ ਜਦੋਂ ਤੁਸੀਂ ਇਹ ਗੱਲ ਆਪਾਂ ਨੇ ਸਿੱਖ ਲਈ, ਸਾਰਿਆਂ ਨੇ ਪੱਲੇ ਬੰਨ੍ਹ ਲਈ ਵੀ ਆਪਾਂ ਨੇ ਜਾ ਕੇ ਕੋਈ ਉੱਥੇ ਕਿੰਤੂ ਪਰੰਤੂ ਨਹੀਂ ਕਰਨੀ ਹੈਗੀ, ਤਾਂ ਲੜਾਈ ਨਹੀਂ ਹੋਣੀ, ਠੀਕ ਹੈ। ਜੇ ਸਾਡੀ ਮਾਂ ਵੀ ਸਾਡੇ ਕੋਲ ਕੋਈ ਗੱਲ ਕਰਦੀ ਵੀ ਹਾਂ ਤੇਰੀ ਭਰਜਾਈ ਇਦਾਂ ਕਰਦੀ ਜਾਂ ਤੇਰਾ ਭਰਾ ਹੁਣ ਮੈਨੂੰ ਪੁੱਛਦਾ, ਤਾਂ ਉਹਨਾਂ ਨੂੰ ਸਮਝਾਓ ਵੀ ਮੰਮੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਦੇਖੋ, ਕਿਤੇ ਨਾ ਕਿਤੇ ਭਰਾ ਦੀ ਵੀ ਮਜਬੂਰੀ ਹੋ ਸਕਦੀ ਹੈ ਨਾ, ਤੇ ਭਰਜਾਈ ਤਾਂ ਆਪਣੀ ਨੂੰਹਾਂ ਥਾਂ ਤੇ ਆ ਜਾਂਦੀ, ਆਪਾਂ ਵੀ ਨੂੰਹਾਂ ਕਿਸੇ ਦੀਆਂ, ਆਪਣੇ ਤੇ ਲਾਗੂ ਕਰ ਲਿਆ ਕਰੋ ਉਸੇ ਟਾਈਮ ਗੱਲ ਨੂੰ ਵੀ ਜੇ ਮੈਂ ਇਸ ਜਗ੍ਹਾ ਤੇ ਹੁੰਦੀ ਸ਼ਾਇਦ ਮੈਂ ਕੀ ਕਰਦੀ। ਤੇ ਭਰਾ ਵੀ ਜਿਹੜੇ ਨੇ ਉਹ ਵੀ ਮਜਬੂਰ ਹੋ ਜਾਂਦੇ ਨੇ, ਠੀਕ ਹੈ। ਨਾ ਤਾਂ ਉਹ ਵਿਚਾਰੇ ਜਨਾਨੀ ਦੀ ਸੁਣਨ ਜੋਗੇ ਰਹਿੰਦੇ ਨੇ, ਨਾ ਉਹ ਮਾਂ ਦੀ ਸੁਣਨ ਜੋਗੇ ਰਹਿੰਦੇ ਤੇ ਨਾ ਹੀ ਉਹ ਭੈਣ ਦੀ ਸੁਣਨ ਜੋਗੇ ਰਹਿੰਦੇ ਨੇ। ਇਸ ਕਰਕੇ ਉਸ ਗੱਲ ਨੂੰ, ਜਿਹੜੀ ਕੋਈ ਗੱਲ ਹੋਈ ਹੁੰਦੀ, ਉਹਨੂੰ ਉੱਥੇ ਹੀ ਖਤਮ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਸਗੋਂ ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ ਵੀ ਕੋਈ ਗੱਲ ਨਹੀਂ ਵੀਰੇ, ਜਾਂ ਕੋਈ ਗੱਲ ਨਹੀਂ ਭਰਜਾਈ, ਜਾਂ ਮੰਮੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਟੈਨਸ਼ਨ ਲਓ, ਇਹ ਤਾਂ ਘਰ ਘਰ ਦੀ ਕਹਾਣੀ ਹੈ, ਸਾਰੇ ਘਰਾਂ ਦੇ ਵਿੱਚ ਹੁੰਦਾ ਹੈ। ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ ਕਿਸੇ ਵੀ ਨਣਦ ਭਰਜਾਈ ਦਾ ਰਿਸ਼ਤਾ ਖਰਾਬ ਹੋ ਸਕਦਾ, ਕਿਸੇ ਵੀ ਭੈਣ ਭਰਜਾਈ ਦਾ ਰਿਸ਼ਤਾ ਜਿਹੜਾ ਖਰਾਬ ਹੋ ਜਾਂਦਾ ਹੋਏਗਾ, ਠੀਕ ਹੈ ਨਾ। ਕਿਉਂਕਿ ਜਦੋਂ ਆਪਾਂ ਸਾਰੇ ਸਮਝਦਾਰੀ ਨਾਲ ਚੱਲੇਗਾ, ਕੋਈ ਲੜਾਈ ਝਗੜਾ ਨਹੀਂ ਹੋਏਗਾ ਤੇ ਗੱਲ ਜ਼ਮੀਨ ਜਾਇਦਾਦ ਤੱਕ ਪਹੁੰਚਣੀ ਹੀ ਨਹੀਂ, ਠੀਕ ਹੈ। ਤੇ ਹੁਣ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਨਾ ਤਾਂ ਤੁਸੀਂ ਹਿੱਸੇ ਮੰਗੋ, ਧੀਆਂ ਨੂੰ ਇਹੀ ਕਹੂੰਗੀ, ਬਸ ਤੁਸੀਂ ਇਹ ਅਰਦਾਸ ਕਰਿਆ ਕਰੋ ਕਿ ਮੇਰੇ ਪੇਕੇ ਜਿੰਨੇ ਜੋਗੇ ਵੀ ਹੈਗੇ ਨੇ, ਜਿੰਨਾ ਚਿਰ ਸਾਡੇ ਸਾਹ ਚੱਲਦੇ ਨੇ ਧੀਆਂ ਦੇ, ਸਾਡੇ ਪੇਕੇ ਖੁਸ਼ੀ-ਖੁਸ਼ੀ ਸਾਡੇ ਮਗਰ ਜਿਹੜੇ ਨੇ ਆਉਂਦੇ ਰਹਿਣ, ਹਨਾ। ਤੇ ਨਾ ਹੀ ਧੀਆਂ ਨੂੰ ਮੈਂ ਇਹ ਕਹਿਣਾ ਚਾਹੂੰਗੀ ਕਿ ਨਾ ਹੀ ਤੁਸੀਂ ਜਾ ਕੇ ਪੇਕੇ ਘਰ ਵਿੱਚ ਦਖਲਅੰਦਾਜ਼ੀ ਕਰਿਆ ਕਰੋ, ਸਗੋਂ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ ਵੀ ਨਹੀਂ ਇਦਾਂ ਨਹੀਂ, ਇਦਾਂ ਕਰਕੇ ਚੱਲੋ ਤਾਂ ਵਧੀਆ ਚੰਗੀ ਗੱਲ ਹੈ। ਬਾਕੀ ਦੇਖੋ, ਅੱਜ ਦੇ ਟਾਈਮ ਦੇ ਵਿੱਚ ਸਾਰੇ ਸਿਆਣੇ ਨੇ, ਸਭ ਨੂੰ ਪਤਾ ਕਿ ਆਪਾਂ ਆਪਣਾ ਘਰ ਜਿਹੜਾ ਕਿੱਦਾਂ ਚਲਾਉਣਾ ਹੈ। ਤੇ ਰਹੀ ਗੱਲ ਹਿੱਸੇ ਦੀ, ਮੈਂ ਇਸ ਗੱਲ ਦੇ ਵਿੱਚ ਬਿਲਕੁਲ ਵੀ ਤੁਹਾਡੇ ਨਾਲ ਨਹੀਂ ਸਾਥ ਦਿੰਦੀ ਹੈਗੀ ਵੀ ਤੁਸੀਂ ਹਿੱਸਾ ਲਓ, ਠੀਕ ਹੈ। ਬਾਕੀ ਦੇਖੋ, ਤੁਹਾਡੀ ਸੋਚ ਆ ਸਾਰਿਆਂ ਦੀ, ਆਪਾਂ ਹਜੇ ਤੱਕ ਇਹ ਚੀਜ਼ ਕਦੀ ਸੋਚੀ ਨਹੀਂ ਹੈਗੀ। ਆਪਾਂ ਤਾਂ ਇਹੀ ਕਹਿੰਦੇ ਆ ਕਿ ਜ਼ਮੀਨ ਜਾਇਦਾਦ ਇੱਥੇ ਰਹਿਣੀ, ਭੈਣ ਭਰਾ ਜਿਹੜੇ ਨਹੀਂ ਮਿਲਣੇ ਹੈਗੇ। ਤਾਂ ਬਾਕੀ ਹੁਣ ਤੁਸੀਂ ਸਾਰੇ ਸਲਾਹ ਦਿਓ ਕਿ ਮੈਂ ਇਹ ਗੱਲਾਂ ਸਹੀ ਕਹੀਆਂ ਨੇ ਕਿ ਜਾਂ ਮੈਂ ਕਿਤੇ ਗਲਤ ਹਾਂ। ਜੇ ਮੈਂ ਕਿਤੇ ਗਲਤ ਹੋਈ ਤਾਂ ਪਲੀਜ਼ ਸੌਰੀ ਆ, ਕਿਉਂਕਿ ਜਿੰਨੀ ਕੁ ਮੇਰੀ ਉਮਰ ਹੈ, ਜਿੰਨੀ ਕੁ ਮੈਂ ਜ਼ਿੰਦਗੀ ਦਾ ਤਜਰਬਾ ਮੇਰੇ ਦਾ ਹੈਗਾ ਨਾ, ਮੈਂ ਆਲਾ ਦੁਆਲਾ ਦੇਖਿਆ, ਮੈਂ ਉਹਦੇ ਹਿਸਾਬ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਕਿਉਂਕਿ ਦੇਖਦੇ ਹਾਂ ਆਪਾਂ ਕਈ ਵਾਰ ਕੁਛ ਮੈਂ ਆਲੇ ਦੁਆਲੇ ਇਦਾਂ ਦਾ ਦੇਖਿਆ ਵੀ ਹਿੱਸਾ ਲੈ ਕੇ ਆ ਗਏ ਨੇ ਉੱਥੋਂ ਪੇਕਿਆਂ ਤੋਂ, ਬਟ ਪਿੱਛੇ ਕੋਈ ਨਹੀਂ ਆਉਂਦਾ ਹੈਗਾ, ਨਾ ਕੋਈ ਭਰਾ ਨਾ ਕੋਈ ਭਰਜਾਈ। ਜਿੰਨਾ ਚਿਰ ਮਾਂ-ਬਾਪ ਜਿਉਂਦੇ ਨੇ ਓਨਾ ਚਿਰ ਮਾਂ-ਬਾਪ ਆਉਂਦਾ, ਦੇਖੋ ਹਨਾ। ਉਹ ਵੀ ਉਸ ਮੂੰਹ ਨਾਲ ਨਹੀਂ ਆਉਂਦੇ ਹੈਗੇ ਜਿਹੜੀ ਖੁਸ਼ੀ ਨਾਲ ਉਹਨਾਂ ਨੇ ਆਉਣਾ ਹੁੰਦਾ, ਉਹ ਵੀ ਇੱਕ ਫਾਰਮੈਲਿਟੀ ਪੂਰੀ ਕਰਨ ਆਉਂਦੇ ਵੀ ਹਾਂ ਸਾਨੂੰ ਆਉਣਾ ਪੈ ਗਿਆ, ਹਨਾ। ਜੇ ਕੋਈ ਤੁਹਾਡੇ ਘਰ ਦਾ, ਤੁਹਾਡੇ ਪੇਕੇ ਤੁਹਾਨੂੰ ਖੁਸ਼ੀ ਨਾਲ ਦੇ ਰਹੇ ਨੇ ਨਾ, ਬਸ ਉਹ ਲਓ, ਜ਼ਬਰਦਸਤੀ ਕਿਸੇ ਕੋਲੋਂ ਕੁਛ ਨਾ ਲਓ। ਇੱਥੋਂ ਤੱਕ ਕਿ ਮੇਰੀ ਸੋਚ ਇਦਾਂ ਦੀ ਹੈ, ਮੈਂ ਕਿਸੇ ਰਿਸ਼ਤੇਦਾਰੀ 'ਚ ਵੀ ਜਾਂਦੀ ਆ ਤਾਂ ਜੇ ਸਾਡੇ ਰਿਸ਼ਤੇਦਾਰ ਸਾਨੂੰ ਸ਼ਗਨ ਪਿਆਰ ਦਿੰਦੇ, ਮੈਂ ਕਹਿੰਦੀ ਕਿ ਨਹੀਂ, ਇਹ ਪੈਸੇ ਨਾਲ ਨਹੀਂ ਵਰਤਣਾ ਹੈਗਾ। ਅਸੀਂ ਆਉਂਦੇ ਆ, ਤੁਸੀਂ ਸਾਨੂੰ ਹੱਸ ਕੇ ਬੁਲਾਉਂਦੇ ਹੋ, ਸਾਡੇ ਨਾਲ ਕੋਲ ਬੈਠਦੇ ਹੋ, ਗੱਲਾਂ ਬਾਤਾਂ ਕਰਦੇ ਆ, ਤਾਂ ਉਹਦੇ ਵਿੱਚ ਜਿਹੜੀ ਖੁਸ਼ੀ ਮਿਲਦੀ ਨਾ, ਉਹ ਪੈਸੇ ਨਾਲ ਨਹੀਂ ਮਿਲਦੀ ਹੈਗੀ। ਤੁਸੀਂ ਹੁਣ ਕਿਤੇ ਬਾਜ਼ਾਰ 'ਚ ਆਪਾਂ ਪੈਸਾ ਲੈ ਕੇ ਚਲੇ ਜਾਈਏ, ਕੀ ਖਰੀਦ ਲਿਆਵਾਂਗੇ ਆਪਾਂ? ਕੱਪੜਾ ਖਰੀਦ ਲਿਆਵਾਂਗੇ, ਆਪਣੇ ਖਾਣ ਪੀਣ ਦਾ ਸਮਾਨ ਖਰੀਦ ਲਿਆਵਾਂਗੇ। ਪਰ ਤੁਸੀਂ ਕਿਸੇ ਨੂੰ ਇਹ ਕਹੋਗੇ ਆ 500 ਰੁਪਇਆ ਜਾਂ 1000 ਰੁਪਇਆ ਮੇਰੇ ਤੋਂ ਲੈ ਲੈ, ਮੈਨੂੰ ਖੁਸ਼ੀ ਦੇ ਦੇ, ਕੋਈ ਨਹੀਂ, ਕਿਤੇ ਵੀ ਮੈਂ ਕਹਿੰਦੀ ਹਾਂ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਸਾਨੂੰ ਖੁਸ਼ੀਆਂ ਦੇ ਸਕਦਾ। ਨਹੀਂ, ਜਿਹੜੀ ਆਪਣੇ ਪਰਿਵਾਰ ਨਾਲ ਖੁਸ਼ੀਆਂ ਨੇ ਨਾ, ਉਹ ਜ਼ਮੀਨ ਜਾਇਦਾਦ ਕਿਤੇ ਮੈਟਰ ਹੀ ਨਹੀਂ ਕਰਦੀਆਂ ਹੈਗੀਆਂ। ਕਿਉਂ ਆਪਾਂ ਦੇਖੋ ਕਿਤੇ ਵੀ ਜਾਂਦੇ ਹਾਂ ਰਿਸ਼ਤੇਦਾਰੀ 'ਚ, 2 ਦਿਨ ਛੁੱਟੀਆਂ ਹੁੰਦੀਆਂ ਨੇ ਆਪਾਂ ਨੂੰ, ਆਪਾਂ ਕਹਿੰਦੇ ਕਿਤੇ ਚੱਲੀਏ, ਤਾਂ ਉਹਦਾ ਮਤਲਬ ਇਹੀ ਹੁੰਦਾ ਕਿ ਆਪਾਂ ਆਪਣੇ ਭੈਣ ਭਰਾਵਾਂ ਕੋਲ ਜਾਂਦੇ ਹਾਂ, ਉਹਨਾਂ ਨਾਲ ਦੁੱਖ ਸੁੱਖ ਸਾਂਝੇ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਆਪਣੇ ਬਚਪਨ ਵੇਲੇ ਦੀਆਂ ਜਾਂ ਆਪਣੀ ਜਵਾਨੀ ਵੇਲੇ, ਕੁਝ ਵੀ ਲਾ ਲਓ, ਹਨਾ। ਤਾਂ ਬੜੀ ਖੁਸ਼ੀ ਮਨ ਨੂੰ ਮਿਲਦੀ, ਮਨ ਬੜਾ ਰਿਲੈਕਸ ਹੋ ਜਾਂਦਾ, ਫ੍ਰੀ ਮਾਈਂਡ ਹੋ ਜਾਂਦੇ ਆ, ਹਨਾ। ਤਾਂ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣੀ ਆ, ਪਲੀਜ਼ ਇਹਨਾਂ ਗੱਲਾਂ ਦੇ ਵਿੱਚੋਂ ਨਿਕਲ ਜੋ, ਕੁਝ ਨਹੀਂ ਪਿਆ ਇਹਨਾਂ ਗੱਲਾਂ ਦੇ ਵਿੱਚ, ਜ਼ਮੀਨ ਜਾਇਦਾਦ ਸਾਰਾ ਕੁਝ ਇੱਥੇ ਹੀ ਰਹਿ ਜਾਣਾ। ਜੇ ਕੋਈ ਭੈਣ ਭਰਾ ਤੁਹਾਡੇ ਨਾਲ ਹੱਸ ਕੇ ਵਰਤਦਾ, ਹੱਸ ਕੇ ਬੋਲਦਾ, ਤਾਂ ਬਹੁਤ ਵੱਡੀ ਗੱਲ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਸਾਰਾ ਕੁਝ ਦੇਖੋ ਪ੍ਰਾਪਰਟੀ ਨਹੀਂ ਹੈਗੀ। ਜਿਹੜੀ ਅੱਜ ਦੇ ਟਾਈਮ ਦੇ ਵਿੱਚ ਪ੍ਰਾਪਰਟੀ ਉਹ ਹੈਗੀ ਆਪਣੇ ਭੈਣ ਭਰਾ, ਆਪਣਾ ਪਰਿਵਾਰ। ਮੈਂ ਤਾਂ ਪਹਿਲ ਦੇ ਆਧਾਰ ਤੇ ਇਹੀ ਚੀਜ਼ ਰੱਖਦੀ ਹੁੰਦੀ ਆ ਕਿ ਸਾਡਾ ਪਰਿਵਾਰ ਸਾਡੀ ਪ੍ਰਾਪਰਟੀ ਹੈ, ਸਾਡੇ ਭੈਣ ਭਰਾ ਸਾਡੀ ਪ੍ਰਾਪਰਟੀ ਹੈ, ਠੀਕ ਹੈ। ਹੁਣ ਕੁਝ ਵਿੱਚ ਇਹ ਕਹਿਣਗੇ ਵੀ ਤੁਹਾਡਾ ਭਰਾ ਤਾਂ ਵਿਆਹਿਆ ਨਹੀਂ ਹੋਇਆ, ਤੁਸੀਂ ਤਾਂ ਇਹ ਗੱਲਾਂ ਕਰਦੇ ਹੋ, ਪਰ ਨਹੀਂ, ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਕਿ ਜਲਦੀ ਜਲਦੀ ਸਾਡਾ ਭਰਾ ਵੀ ਵਿਆਹਿਆ ਜਾਵੇ, ਸਾਡੀ ਵੀ ਭਰਜਾਈ ਆਵੇ, ਹਨਾ, ਤੇ ਆਪਾਂ ਖੁਸ਼ੀ-ਖੁਸ਼ੀ ਰਹੀਏ। ਜਿਵੇਂ ਉਹ ਦੋਨਾਂ ਦੀ ਲਾਈਫ ਵਧੀਆ ਲੰਘਦੀ ਹੋਏਗੀ, ਜਿਵੇਂ ਸਾਡੀ ਮੰਮੀ ਨਾਲ ਉਹ ਰਹਿਣਗੇ, ਬਹੁਤ ਵਧੀਆ ਹੋਊਗਾ। ਅਸੀਂ ਕੋਈ ਇੰਟਰਫੇਰੈਂਸ ਨਹੀਂ ਕਰਾਂਗੇ ਉਹਨਾਂ ਦੀ ਲਾਈਫ ਦੇ ਵਿੱਚ, ਕਿਉਂਕਿ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਚੁੱਕੇ ਹਾਂ। ਸਾਨੂੰ ਪਤਾ ਨੂੰਹ ਸੱਸ ਦਾ ਰਿਸ਼ਤਾ ਜਾਂ ਸਾਡੇ ਪਤੀ ਨੇ ਸਾਡਾ ਕਿੱਥੇ ਕਿੱਥੇ ਸਾਥ ਦਿੱਤਾ, ਹਨਾ। ਕਿਉਂਕਿ ਬੰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਹਮੇਸ਼ਾ ਬੰਦਾ ਹੁੰਦਾ, ਉਹ ਹਮੇਸ਼ਾ ਮਜਬੂਰ ਹੋ ਜਾਂਦਾ, ਉਹ ਕਿਸੇ ਸਾਈਡ ਪਾਸੇ ਗੱਲ ਕਰਨ ਜੋਗਾ ਨਹੀਂ ਹੁੰਦਾ। ਤੁਸੀਂ ਉਹਨਾਂ ਦੇ ਹੀ ਬੰਦਿਆਂ ਦਾ ਵੀ ਹੌਸਲਾ ਦੇਖਿਆ ਕਰੋ ਕਿ ਉਹ ਆਪਣੇ ਅੰਦਰ ਕਿੰਨਾ ਕੁਛ ਦਬਾ ਕੇ ਬੈਠੇ ਹੁੰਦੇ ਆ। ਤੇ ਚਲੋ ਜੀ, ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ। ਮੇਰੀ ਜਿੰਨੀ ਕੁ ਸੋਚ ਸਮਝ ਸੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਆਪਣੇ ਪੇਕੇ ਘਰ ਦੇ ਵਿੱਚੋਂ ਵੀ ਹਿੱਸਾ ਕੁਝ ਲੈਣਾ ਚਾਹੀਦਾ। ਸਾਡਾ ਹਿੱਸੇ ਜੋ ਆਉਂਦਾ ਸਾਨੂੰ ਉਹ ਮਿਲ ਜੇ, ਬਸ ਉਹੀ ਖੁਸ਼ੀ ਹੈ ਸਾਨੂੰ, ਉਹਦੇ ਵਿੱਚ ਹੀ ਖੁਸ਼ੀ ਹੈ। ਬਸ ਇਹੀ ਹੈ ਕਿ ਸਾਡੇ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਸਾਡੇ ਪੇਕੇ ਆਉਂਦੇ ਰਹਿਣ, ਜਦੋਂ ਸਾਨੂੰ ਸਾਡੇ ਪੇਕਿਆਂ ਦੀ, ਸਾਡੇ ਭੈਣ ਭਰਾਵਾਂ ਦੀ ਲੋੜ ਆ, ਸਾਡੇ ਕੋਲ ਆਉਂਦੇ ਰਹਿਣ, ਤਾਂ ਇਸ ਤੋਂ ਵੱਡਾ ਹਿੱਸਾ ਕੁਝ ਵੀ ਨਹੀਂ ਹੈਗਾ। ਤੇ ਉਹ ਕੀ ਫਾਇਦਾ, ਇੱਕ ਵਾਰ ਦੇ ਵਿੱਚ ਆਪਾਂ ਜਿਹੜਾ ਸਾਡਾ ਹਿੱਸਾ ਬਣਦਾ ਉਹ ਲੈ ਲਿਆ ਤੇ ਮੁੜ ਕੇ ਸਾਰੀ ਜ਼ਿੰਦਗੀ ਅਸੀਂ ਦਰਵਾਜ਼ੇ ਵੱਲ ਵੇਖੀ ਜਾਂਦੇ ਹਾਂ, ਗੇਟ ਵੱਲ ਵੇਖੀ ਜਾਂਦੇ ਹਾਂ ਵੀ ਸ਼ਾਇਦ ਮੇਰੇ ਪੇਕਿਆਂ ਤੋਂ ਅੱਜ ਕੋਈ ਆਵੇ, ਕੱਲ ਕੋਈ ਆਵੇ, ਹਨਾ। ਕਹਿੰਦੇ ਮਰਦਿਆਂ ਨੂੰ ਕੱਫਣ ਤਾਂ ਆਖਰ ਨੂੰ ਫਿਰ ਧੀ ਪੇਕਿਆਂ ਦਾ ਉਡੀਕਦੀ ਹੁੰਦੀ ਹੈ ਨਾ, ਚਾਹੇ ਸਾਰੀ ਉਮਰ ਆਪਾਂ ਸਹੁਰੇ ਘਰ ਦੇ ਵਿੱਚ ਕੰਮ ਕਰਦੇ ਫਿਰਦੇ ਹਾਂ, ਪਰ ਐਂਡ ਤੇ ਸਾਨੂੰ ਇਹੀ ਹੁੰਦਾ ਕਿ ਜਿਹੜਾ ਸਾਡਾ ਕੱਫਣ ਆਉਣਾ ਪੇਕਿਆਂ ਦੇ ਘਰੋਂ ਆਵੇ, ਤਾਂ ਉਹ ਜੋ ਵੀ ਆਉਣ ਉਹ ਖੁਸ਼ੀ-ਖੁਸ਼ੀ ਆਉਣ, ਨਾ ਕਿ ਉਹ ਮਨ ਮਾਰ ਕੇ ਆਉਣ ਕਿ ਇੱਕ ਜਾਣਾ ਹੀ ਪੈਣਾ, ਮਜਬੂਰੀ ਹੈ, ਲੋਕਾਚਾਰੀ ਜਾਣਾ ਪੈਣਾ। ਤਾਂ ਉੱਥੇ ਜਾ ਕੇ ਕਿੰਤੂ ਪਰੰਤੂ ਨਾ ਕਰਿਆ ਕਰੋ, ਹੱਸ ਕੇ ਜਾਇਆ ਕਰੋ, ਉਹ ਵੀ ਤੁਹਾਨੂੰ ਹੱਸ ਕੇ ਬੁਲਾਉਣ ਤੇ ਤੁਸੀਂ ਵੀ ਖੁਸ਼ੀ-ਖੁਸ਼ੀ ਵਾਪਸ ਆਓ ਜੀ। ਠੀਕ ਹੈ ਜੀ, ਹੋਪ ਕਿ ਤੁਹਾਨੂੰ ਮੇਰੀਆਂ ਗੱਲਾਂ ਕੁਝ ਸਹੀ ਲੱਗੀਆਂ ਹੋਣੀਆਂ। ਤੇ ਜਿਹੜੇ ਭੈਣ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਤੇ ਲਓ ਜੀ, ਹੁਣ ਜਿਹੜੇ ਸਵੇਰੇ ਕੋਰੀਅਰ ਜਾਣੇ ਨੇ, ਕੁਛ ਕੁ ਪੈਕ ਕਰ ਲਏ ਆਪਾਂ ਤੇ ਕੁਛ ਕੁ ਰਹਿ ਗਏ ਆ, ਇਹ ਸਾਰੇ ਪੈਕ ਹੋਣੇ ਨੇ। ਤੇ ਜਿਹੜੇ ਨਵੇਂ ਆਏ ਨੇ, ਉਹ ਆਪਣੇ ਦੂਸਰੇ ਚੈਨਲ ਤੇ ਵੀ ਜਾਓ ਜੀ। ਆਪਣਾ ਦੂਸਰਾ ਚੈਨਲ ਹੈਗਾ ਭੈਣਾਂ ਦਾ ਬੁਟੀਕ, ਉੱਥੇ ਜਾ ਕੇ ਸਾਡੇ ਨਵੇਂ ਨਵੇਂ ਤੁਸੀਂ ਸੂਟ ਦੇਖੋ। ਤੇ ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਕੋਈ ਗਲਤੀ ਹੋਈ ਤਾਂ ਪਲੀਜ਼ ਮੈਨੂੰ ਆਪਣਾ ਛੋਟਾ ਜਿਹਾ ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਿਓ। ਤੇ ਜੇ ਕੋਈ ਵੀਡੀਓ ਦੇਖ ਕੇ ਕਿਸੇ ਨੂੰ ਮੇਰੇ ਵਿਚਾਰ ਵਧੀਆ ਲੱਗਿਆ ਤੇ ਇੱਕ ਪਿਆਰਾ ਜਿਹਾ ਕਮੈਂਟ ਔਰ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।